ਨਾ ਇਹਨਾਂ ਦੇ ਮੰਤਰੀ ਸਾਹਿਬਾਨ ਪਿਛਲੇ 4 ਸਾਲ ਦੇ ਅੰਦਰ ਕਿਸੇ ਮੰਤਰੀ ਕੋਲ, ਖੁਦ ਭਗਵੰਤ ਮਾਨ ਜੀ ਜਾਂਦੇ ਹੈ, ਹੋਮ ਮਿਨਿਸਟਰ ਸਾਹਿਬ ਕੋਲ ਤਾਂ ਜ਼ਰੂਰ ਹੁਣ ਪਿਛਲੇ ਦਿਨ ਮਿਲ ਕੇ ਆਏ ਤੇ ਸਾਰਾ ਇਕੱਠਾ ਚਿੱਠਾ 4 ਸਾਲ ਦਾ ਇਕੱਠਾ ਹੀ ਫੜਾਇਆ। ਬਾਹਰ ਆ ਕੇ ਮੈਂ ਸੁਣਦਾ ਰਿਹਾ, ਮੈਂ ਕੋਈ ਕਦੀ ਕੋਈ ਮੰਗ ਕੀਤੀ ਹੋਣੀ ਹੈ, ਮਤਲਬ ਦੀ ਕੋਈ ਮੰਗ ਕੀਤੀ ਹੈ, ਦੱਬੀ ਤੁਰੇ ਜੀ, ਆਹ ਵੀ ਮੈਂ ਫੜਾਇਆ, ਆਹ ਵੀ ਮੈਂ ਫੜਾਇਆ, ਆਹ ਵੀ ਫੜਾਇਆ, ਤਾਂ ਫਾਇਆ ਵੱਢਣ ਵਾਲੀ ਜੀ ਗੱਲ ਕਰੀ ਜਾਂਦੇ ਸੀ। ਤੁਸੀਂ ਕਿਸੇ ਕੰਮ ਨੂੰ ਪਰਸੂ ਕੀਤਾ ਹੈ? ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਜੀ, ਸੈਂਟਰਲ ਗਵਰਨਮੈਂਟ ਸਿਰਫ ਉਹ ਜਿਹੜੀ ਹੈ ਕੈਸ਼ ਕ੍ਰੈਡਿਟ ਲਿਮਿਟ ਤੇ ਨਹੀਂ ਹੁੰਦੀ ਸੀਮਿਤ, ਜੋ ਪ੍ਰੋਜੈਕਟਸ ਹੈਗੇ ਉਹਨਾਂ ਨੂੰ ਪਰਸੂ ਕਰਨਾ ਪੈਂਦਾ ਹੈ। ਮਗਰ ਜਾ ਕੇ ਤੁਸੀਂ ਉਹਨੂੰ ਫਾਲੋ ਅਪ ਕਰੋ, ਜਾ ਕੇ ਆਪਣਾ ਰਾਬਤਾ ਕਾਇਮ ਕਰੋ। ਪਤਾ ਨਹੀਂ ਇਹਨਾਂ ਨੂੰ ਡਰ, ਕੇਜਰੀਵਾਲ ਸਾਹਿਬ ਦਾ ਡਰ ਹੈ ਵੀ ਉਹ ਨਾਰਾਜ਼ ਹੋ ਜਾਣਗੇ, ਮੈਂ ਅਗਰ ਕੋਈ ਪ੍ਰਧਾਨ ਮੰਤਰੀ ਕੋਲ ਚਲਾ ਗਿਆ ਤੇ ਮੇਰਾ ਕੀ ਬਣੂਗਾ, ਤਾਂ ਮੁੱਖ ਮੰਤਰੀ ਦੀ ਕੁਰਸੀ ਬਚਾਉਣ ਨੂੰ ਲੱਗੇ, ਸਿਰਫ ਤੇ ਸਿਰਫ ਉਸ ਕੰਮ ਤੇ ਲੱਗੇ, ਨਹੀਂ ਤਾਂ ਕੰਮ ਹੋਣ ਵਾਲੇ ਜਿਹੜੇ ਸੀਗੇ, ਕਿਉਂਕਿ ਇਹ ਕਹਿੰਦੇ ਕਈ ਸਾਥੀਆਂ ਦਾ ਆਇਆ, ਕਹਿੰਦਾ ਜੀ ਐਗਰੀਕਲਚਰ ਦਾ ਇਹਦੇ ਵਿੱਚ ਕਿਤੇ ਨਾਮ ਹੈ ਨਹੀਂ। ਸਭ ਮੈਂ ਪੁੱਛਣਾ ਚਾਹੁੰਦਾ ਵੀ ਐਗਰੀਕਲਚਰ ਦੇ ਅੰਦਰ ਜੇ ਉਹ ਕੀ ਕਹਿੰਦੀ ਹੈ ਉਥੋਂ ਬਜਟ ਕੀ ਕਹਿੰਦਾ?